ਸਰਦਾਰ Jassa Singh Ahluwalia ਨੇ ਆਪਣੇ ਜੀਵਨ ਵਿੱਚ ਪੰਥ ਨੂੰ ਸਮਰਪਿਤ ਹੋ ਕੇ ਕਾਰਜ ਕੀਤੇ, ਜ਼ਾਲਮ ਦਾ ਮੁਕਾਬਲਾ ਕੀਤਾ। ਬਾਈ ਹਜ਼ਾਰ ਲੜਕੀਆਂ ਉਸ ਸਮੇਂ ਅਹਿਮਦ ਸ਼ਾਹ ਅਬਦਾਲੀ ਕੋਲੋਂ ਛੁਡਾ ਕੇ ਤੇ ਮਰਹੱਟਿਆਂ ਦੇ ਘਰ ਨੂੰ ਤੋਰੀਆਂ ਸਨ, ਜਿਹੜੀਆਂ ਉਹ ਅਸਲ ਦੇ ਵਿੱਚ ਪਾਣੀਪਤ ਦੇ ਮੈਦਾਨ ਦੇ ਵਿੱਚ ਆਪ ਹਾਰ ਖਾ ਕੇ ਤੇ ਛੱਡ ਕੇ ਆ ਗਏ ਸਨ। ਉਹ ਬਾਈ ਹਜ਼ਾਰ ਲੜਕੀਆਂ ਭਾਰਤ ਵਰਸ਼ ਦੀਆਂ ਸਨ ਤੇ ਉਹਨਾਂ ਦੇ ਘਰਾਂ ਤੱਕ ਅਪੜਾਉਣ ਦਾ ਵੀ ਵੱਡਾ ਯੋਗਦਾਨ ਸਰਦਾਰ Jassa Singh Ahluwalia ਨੇ ਪਾਇਆ। ਸੋ ਆਪਣੇ ਜੀਵਨ ਨੂੰ ਸੰਘਰਸ਼ਮਈ ਹੁੰਦਿਆਂ ਵੀ ਉਹਨਾਂ ਨੇ ਕਦੀ ਆਪਣੇ ਜੀਵਨ ਵਿੱਚ ਨਿਤਨੇਮ ਨਹੀਂ ਛੱਡਿਆ, ਆਸਾ ਦੀ ਵਾਰ ਨਹੀਂ ਛੱਡੀ, ਬਾਣੀ ਤੇ ਬਾਣੇ ਨੂੰ ਪਰਪੱਕ ਰੱਖਿਆ। ਜਿੰਨੇ ਵੱਡੇ ਅਹੁਦੇ ਤੇ ਗਏ, ਪਰ ਉਹਨਾਂ ਨੇ ਸਮਰਪਿਤ ਹੋ ਕੇ ਤੇ ਇੱਕ ਭਾਵਨਾ ਆਪਣੇ ਅੰਦਰ ਰੱਖੀ, ਇਹ ਬਖਸ਼ਿਸ਼ਾਂ ਦਸ਼ਮੇਸ਼ ਪਿਤਾ ਦੀਆਂ ਨੇ, ਮੇਰੇ ਵਿੱਚ ਇਹਦਾ ਇਸ ਦਾ ਕੋਈ ਬਹੁਤ ਵੱਡਾ ਯੋਗਦਾਨ ਨਹੀਂ, ਨਾ ਮੇਰੇ ਵਿੱਚ ਇੰਨੀ ਹਿੰਮਤ ਹੈ ਕਿ ਮੈਂ ਇਸ ਕਿਸੇ ਵੀ ਵੱਡੇ ਕਾਰਜ ਨੂੰ ਕਰ ਸਕਾਂ। ਇਹ ਦਸ਼ਮੇਸ਼ ਪਿਤਾ ਮਿਹਰ ਕਰਦਾ ਹੈ। ਤਾਂ ਜਿਹੜਾ ਰਾਜ ਭਾਗ ਸਥਾਪਿਤ ਕੀਤਾ, ਭਾਵੇਂ ਉਹ ਲਾਹੌਰ ਦੇ ਉੱਤੇ ਕਬਜ਼ਾ ਕਰਕੇ ਉਸ ਲਾਹੌਰ ਨੂੰ ਸਰਦਾਰ ਚੜ੍ਹਤ ਸਿੰਘ ਨੂੰ ਸੌਂਪ ਦਿੱਤਾ, ਮਨ ਵਿੱਚ ਕੋਈ ਲਾਲਸਾ ਨਹੀਂ ਕਿ ਇਹ ਮੇਰਾ ਰਾਜ ਭਾਗ ਮੈਨੂੰ ਮਿਲੇ। ਇੱਥੋਂ ਤੱਕ ਕਿ ਜਿੱਦਣ ਸਿੱਕਾ ਜਾਰੀ ਕੀਤਾ, ਉਹ ਵੀ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੇ ਨਾਮ ਤੇ ਜਾਰੀ ਕੀਤਾ, ਆਪਣੇ ਨਾਮ ਤੇ ਨਹੀਂ ਕੀਤਾ। ਤਾਂ ਇਹ ਬਹੁਤ ਵੱਡੇ ਕਾਰਜ ਸਰਦਾਰ Jassa Singh Ahluwalia ਆਪਣੇ ਜੀਵਨ ਵਿੱਚ ਕੀਤੇ। ਅੰਤਲਾ ਸਮਾਂ ਉਹਨਾਂ ਦਾ ਵੀਹ ਅਕਤੂਬਰ ਸੰਨ ਸਤਾਰਾਂ ਸੌ ਤਰਾਸੀ, ਜਦੋਂ ਉਹ ਜ਼ਿੰਦਗੀ ਦਾ ਅੰਤਲਾ ਸਵਾਸ ਉਹਨਾਂ ਲਿਆ, ਉਹਨਾਂ ਦਾ ਸੰਸਕਾਰ ਬਾਬਾ ਅਟਲ ਰਾਏ, ਜਿੱਥੇ ਹੋਰ ਜਰਨੈਲਾਂ ਦੇ ਸੰਸਕਾਰ ਹੋਏ ਸਨ, ਉਸ ਸਥਾਨ ਤੇ ਸੰਸਕਾਰ ਹੋਇਆ ਤੇ ਉੱਥੇ ਹੀ ਉਹਨਾਂ ਦੇ ਜਿਹੜੇ ਸਥਾਨ ਬਣੇ ਹੋਏ।